ਆਹ ਵਾਲੀ ਮਸ਼ੀਨ ਕਹਿ ਰਹੇ ਹੋ 590 ਦੀ, ਹੈ ਨਾ?
ਜੀ, ਹਾਂ, 590।
ਐਵੇਂ ਛਪਦਾ ਸਾਡੀਆਂ ਟੀ-ਸ਼ਰਟਾਂ ਦੇ ਰਿਬੋਕ, ਐਡੀਡਾਸ ਤੇ ਨਾਈਕੀ। ਆਹ ਵੇਖੋ ਜੀ, ਇਦਾਂ ਸੂਟਾਂ ਤੇ ਕਢਾਈਆਂ। ਆਹ ਵਾਲੀ ਕਢਾਈ, ਆਹ ਦੂਜੀ ਸਿੱਪੀ ਸਿਤਾਰਿਆਂ ਵਾਲੀ, ਇੱਕ ਦੋ ਮਸ਼ੀਨਾਂ ਤੁਹਾਨੂੰ ਵਿਖਾਨਾ ਮੈਂ। ਆਹ ਸਾਰੀਆਂ, ਈਵਨ ਕਿ ਜੁੱਤੀਆਂ ਤੇ ਵੀ ਕਢਾਈਆਂ ਵੇਖੋ, ਇਹ ਵੀ ਕਢਾਈ ਹੱਥ ਨਾਲ ਨਹੀਂ ਹੁੰਦੀ। ਆ ਬੂਟਾਂ ਦੇ ਉੱਤੇ ਡਿਜ਼ਾਈਨ ਪਏ ਨੇ, ਕੱਪੜੇ ਵਾਲੇ ਬੂਟ, ਇਹ ਪਿੱਲੋ ਦੇ ਉੱਤੇ, ਇਹ ਸਾਰਾ ਕੁਝ। ਹੋਰ ਤਾਂ ਹੋਰ ਫੋਟੋਆਂ ਵੀ ਬਣੀਆਂ ਨੇ, ਕਈਆਂ ਨੇ ਇਹੋ ਜਿਹੇ ਪੀਸ ਲਾਏ ਹੁੰਦੇ ਨੇ ਘਰ ਦੇ ਵਿੱਚ ਪਈ ਫੋਟੋਆਂ ਦੇ। ਐਦਾਂ ਚੱਲਦੀ ਮਸ਼ੀਨ। ਆਹ ਵੇਖੋ ਬਣਦਾ ਪਿਆ ਮਿੱਕੀ ਮਾਊਸ। ਆਹ ਵੇ ਥੱਲੇ ਇੰਜ ਕਰ ਦੇਂਗੇ ਨਾ। ਆਹ ਮਸ਼ੀਨ ਪਰਲੇ ਪਾਸੇ ਸਾਰੀਆਂ ਰੀਲਾਂ ਰੂਲਾਂ ਪਈਆਂ। ਇਹ ਹੈ ਇੱਕ ਐਮਬੋਇਡਰੀ ਮਸ਼ੀਨ, ਠੀਕ ਹੈ, ਕਢਾਈ ਵਾਲੀ। ਇਸ ਤੋਂ ਵੱਡੀ ਥੋੜੀ ਜਿਹੀ ਵੇਖਣੀ ਹੈ ਤੇ ਆਹ ਵੇਖ ਲਓ, ਆਹ ਵੇਖ, ਥੋੜਾ ਜਿਹਾ 3D ਵਾਲੀ ਹੈ ਇਹ। ਇਹ ਥੋੜਾ ਜਿਹਾ ਉੱਭਰਵਾਂ ਹੈਗਾ ਡਿਜ਼ਾਈਨ, ਜਿੱਦਾਂ 3D ਇੱਕ ਨਾ ਲੋਗੋ ਜਿਹਾ ਲੱਗਾ ਹੁੰਦਾ, 3D ਦੇ ਨਾਲ ਉੱਤੇ ਆ ਜਾਣਾ ਹੈ ਸਰ। ਵਾਹ ਸਰ, ਕੀ ਕਾਸਟ ਹੈ ਇਸ ਮਸ਼ੀਨ ਦੀ?
4,75,000 excluding GST।
1175।
हाँ।
ਓਕੇ, ਇਹ ਵਾਲੀ 2.5 ਲੱਖ ਦੀ ਹੈ।
12-16। हाँ।
ਇਹਦੇ ਵਿੱਚ ਨਾਰਮਲੀ ਹੋਏਗੀ ਐਮਬੋਇਡਰੀ, ਯਾਨੀ ਕਿ 2.5 ਲੱਖ ਦੀ।
हाँ, 2.5 लाख।
ਇਹ 2.5 ਲੱਖ ਦੀ ਮਸ਼ੀਨ ਹੈ। ਮੈਨੂੰ ਲੱਗਦਾ ਵੀ ਇੱਕ ਇਕੱਲੇ ਬੰਦੇ ਲਈ, ਬੁਟੀਕ ਵਾਲਿਆਂ ਵਾਸਤੇ ਇਹ ਹੈਗੀ ਹੈ। ਅੱਛਾ ਬੁਟੀਕ, ਬੁਟੀਕ ਅੱਛਾ ਤਾਂ ਹੀ ਬਣਨਾ ਜੇ ਇਹ ਹੋਏਗੀ ਤੇ, ਠੀਕ ਹੈ। ਇਹ ਕਿੱਥੋਂ ਦੀ ਫਰਮ ਹੈ ਆਪਣੀ, ਕਹਾਂ ਕੀ ਹੈ? ਲੁਧਿਆਣਾ?
ये सूरत से आया है सर।
ਅੱਛਾ, ਸੂਰਤ ਤੋਂ ਆਏ, ਗੁਜਰਾਤ ਤੋਂ।
सूरत से आए, हाँ, हमारे डीलर जी है गुरुप्रीत जी।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ?
यहाँ पे।
ਠੀਕ ਹੈ ਜੀ। ਮਾੜਾ ਲਾ ਕੇ ਮਾੜਾ ਦੱਸ ਦਿਓ, ਕਈ ਕਈ ਵਾਰੀ ਕਿਸੇ ਨੇ ਲੈਣਾ ਹੁੰਦਾ ਨਾ ਤੇ ਪਤਾ ਲੱਗ ਜਾਏਗਾ।
ਜੀ।
ਇਹ ਜਿਹੜੀ ਮਸ਼ੀਨ ਤੁਸੀਂ ਵੇਖੀ ਹੈ, ਇਹ ਸੂਰਤ ਤੋਂ ਆਏ ਨੇ, ਗੁਜਰਾਤ ਤੋਂ, ਲੇਕਿਨ ਇਹ ਵੀਰ ਪੰਜਾਬ 'ਚ ਇਹ ਸਾਰਾ ਕਹਿ ਲਓ ਕਿ ਡੀਲਰ ਨੇ। ਨਾਮ ਵੀਰ ਦਾ ਹੈਗਾ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਮੇਰੇ ਨਾਲ। ਵੀਰ ਜੀ, ਤੁਸੀਂ ਲੁਧਿਆਣੇ ਤੋਂ?
ਇਹ ਵੀਰੇ ਮੈਂ ਕਪੂਰਥਲੇ ਤੋਂ ਹਾਂ।
ਕਪੂਰਥਲੇ ਤੋਂ। ਅੱਛਾ, ਠੀਕ ਹੈ।
ਹਾਂਜੀ, ਸਾਡਾ ਆਫਿਸ ਮੇਨ ਕਪੂਰਥਲੇ ਤੋਂ ਆ, ਪਰ ਜਿਹੜੀ ਸੇਲ ਅਸੀਂ ਪੰਜਾਬ ਦੀ ਤੇ ਸਰਵਿਸ ਆਪਾਂ ਫੋਟੋ ਸਟੇਟ ਸਾਰੇ
ਮਤਲਬ ਜੇ ਕਿਸੇ ਨੇ ਮਸ਼ੀਨ ਲੈਣੀ ਹੈ ਤੁਹਾਨੂੰ ਯਾਨੀ ਕਿ ਸੰਪਰਕ ਕਰ ਲੇ।
ਅਪਰੋਚ ਕਰ ਸਕਦੇ। ਜੀ।
ਕੋਈ ਨੰਬਰ ਬੋਲ ਦਿਓ ਆਪਣਾ।
ਮੇਰਾ ਨੰਬਰ ਹੈਗਾ ਜੀ 7710908920।
ਠੀਕ ਹੈ। ਜੇ ਕਿਸੇ ਮੇਰੇ ਵੀਰ ਭੈਣ ਭਰਾ ਨੂੰ ਛੋਟੇ ਪਰਪਸ ਲਈ, ਹੈਵੀ ਡਿਊਟੀ ਲਈ ਇਹ ਮਸ਼ੀਨਾਂ ਚਾਹੀਦੀਆਂ।
ਜੀ, ਨਾਰਮਲੀ ਮਸ਼ੀਨਾਂ ਆਪਣੇ ਕੋਲੋਂ 2.5 ਲੱਖ ਤੋਂ ਸਟਾਰਟ ਹੋ ਜਾਂਦੀਆਂ।
ਅੱਛਾ ਜੀ,
2.5 ਲੱਖ ਤੋਂ ਸਟਾਰਟ ਕਰਕੇ ਜਿਹੜੀਆਂ ਬੁਟੀਕਾਂ ਵਾਸਤੇ ਮਸ਼ੀਨ ਹੈਗੀ ਆ, ਵੈਸੇ 16-17 ਲੱਖ ਤੱਕ ਜਾਂਦੀਆਂ ਨੇ, ਪਰ ਜਿਹੜੀ ਬੁਟੀਕ ਦੇ ਵਿੱਚ ਜਿਹੜੀਆਂ ਮਸ਼ੀਨਾਂ ਹੈਗੀਆਂ ਨੇ, ਉਹ ਜਿਹੜੀ ਸਭ ਤੋਂ ਜ਼ਿਆਦਾ ਚੱਲਦੀ ਉਹ ਹੈਗੀ 5,90,000 ਦੀ।
ਹਾਂਜੀ, ਅੱਛਾ, 590 ਦੀ।
ਹਾਂਜੀ, ਜਿਸ ਤਰ੍ਹਾਂ ਕਿ ਉਹ ਮਸ਼ੀਨ ਲੱਗੀ ਹੋਈ ਆਪਣੀ।
ਠੀਕ ਹੈ। ਉਹ ਸਾਹਮਣੇ ਵਾਲੀ, ਆਹ ਵਾਲੀ ਮਸ਼ੀਨ ਕਹਿ ਰਹੇ ਹੋ 590 ਦੀ, ਹੈ ਨਾ?
ਜੀ, ਹਾਂ, 590। ਇਹ ਨਾਲ ਅਟੈਚਮੈਂਟਸ ਵਗੈਰਾ ਆਉਂਦੀਆਂ ਨੇ, ਇਹ ਐਕਸਟਰਾ ਹੁੰਦੀਆਂ ਨੇ।
ਠੀਕ ਹੈ,
ਮੇਨ ਮਸ਼ੀਨ ਹੁੰਦੀ ਹੈ ਇਕੱਲੀ ਵਿਦਆਊਟ ਇਕੱਲੇ ਥ੍ਰੈਡ ਵਰਕ ਵਾਸਤੇ 590 ਦੇ ਵਾਸਤੇ।
ਕੱਲੇ ਥ੍ਰੈਡ ਲਈ। ਇਹਦੇ ਨਾਲ ਆ ਸਿੱਪੀ ਸਤਾਰੀਆਂ ਸਾਰੇ ਕੁਝ ਲੱਗੇ ਜਾਣੇ।
ਹਾਂ, ਜੇ ਕਿਸੇ ਨੇ ਬੁਟੀਕ ਦੇ ਵਿੱਚ ਲਾਉਣੀ ਹੈ, ਮੰਨ ਲਓ ਆਪਣਾ ਕੰਮ ਆਲਰੇਡੀ ਚੱਲਣ ਦਿਆ ਵਾ, ਵਧਾਉਣਾ ਵਾ, ਉਹਦੇ ਵਾਸਤੇ ਪਰਫੈਕਟ ਮਸ਼ੀਨ ਹੈ।
ਹਾਂ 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 ਹਾਂ, ਓਕੇ।
ਇਹਦੇ ਵਿੱਚ ਪੂਰਾ ਦਾ ਪੂਰਾ ਸੂਟ ਇੱਕ ਵਾਰ ਲੱਗ ਜਾਂਦਾ।
ਆਹ ਚੀਜ਼ ਚਾਹੀਦੀ ਹੈ ਮੇਨ, ਸੂਟ ਪਾਓ ਪੂਰਾ ਡਿਜ਼ਾਈਨ, ਜਿਹੜਾ ਡਿਜ਼ਾਈਨ ਆਪਾਂ ਯਾਨੀ ਕਿ ਇਹਦੇ ਚੋਂ ਦੇ ਦੇਣਾ ਫਿਰ ਉਹਨੂੰ।
ਹਾਂਜੀ ਜੀ, ਇਹਦੇ ਵਿੱਚ ਦੇ ਦੇਣਾ, ਇਹਨੇ ਆਪਣਾ ਵੀ ਕਰਨਾ। ਬਾਕੀ ਤੁਹਾਨੂੰ ਮੈਂ ਸੈਂਪਲ ਦਿਖਾਉਂਦਾ ਉਧਰ।
ਓਕੇ, ਹਾਂਜੀ ਹਾਂ, ਜਿਹੜੇ ਬਣੇ ਹੋਏ ਨੇ ਇਹਦੇ ਨਾਲ, ਹਨਾ।
ਹਾਂਜੀ, ਜਿਵੇਂ ਕਿ ਆਹ ਬੀਡ ਵਰਕ ਵਗੈਰਾ ਹੋ ਗਿਆ, ਇਹ ਆਪਣੇ ਪੰਜਾਬ ਦੇ ਟੇਸਟ ਨਾਲ ਘੱਟ ਚੱਲਦਾ, ਆਪਣੇ ਪੰਜਾਬ ਦੇ ਹਿਸਾਬ ਨਾਲ ਆਹ ਡਿਜ਼ਾਈਨ ਚੱਲਦੇ ਆ।
ਹਾਂ ਚੀਜ਼, ਅੱਛਾ। ਅੱਛਾ, ਆਹ ਦੇਖੋ, ਇਹ ਪੂਰੇ ਦਾ ਪੂਰਾ ਸੂਟ ਇਦਾਂ ਬਣ ਕੇ।
ਆਹ ਜਿੱਦਾਂ ਆਹ ਪੂਰਾ ਸੂਟ ਆ, ਇਹ ਸੂਟ ਪੂਰਾ ਉਹ ਮਸ਼ੀਨ 'ਤੇ ਨਿਕਲਿਆ ਹੋਇਆ, ਇਹ ਕਿਸੇ ਕਸਟਮਰ ਦਾ ਹੀ ਬਣਿਆ ਹੋਇਆ ਪੀਸ ਆ।
ਹਾਂ, ਓਕੇ। ਉਂਝ ਕਿੰਨਾ ਸਮਾਂ ਲੱਗ ਜਾਂਦਾ ਇੱਕ ਸੂਟ ਨੂੰ?
ਵੀਰ ਜੀ, ਉਹਨਾਂ ਡਿਜ਼ਾਈਨ ਦੇ ਉੱਪਰ ਡਿਪੈਂਡ ਕਰਦਾ। ਜਿੱਦਾਂ ਹੁਣ ਆਹ ਜਿਹੜਾ ਡਿਜ਼ਾਈਨ ਆ, ਮੇਰੇ ਹਿਸਾਬ ਨਾਲ 4.5, 5 ਘੰਟੇ ਦਾ ਡਿਜ਼ਾਈਨ ਆ।
4.5, 5 ਘੰਟੇ ਸੂਟ ਕੱਢ ਕੇ ਤਿਆਰ ਹੈ ਨਾ।
ਜੋ ਕਸਟਮਰ ਸਾਨੂੰ ਦੱਸਦੇ ਆ ਜਿਹੜੇ ਸਾਡੇ ਪਹਿਲੇ ਹੈਗੇ, ਉਹ ਕਹਿੰਦੇ ਆ ਕਿ ਤਕਰੀਬਨ 3 ਦਿਨ 'ਚ ਤਿੰਨ ਕੁ ਸੂਟ ਨਿਕਲ ਜਾਂਦੇ।
ਹਾਂ, ਇੱਕ ਦਿਨ ਚ। ਹਾਂ, ਬਾਕੀ ਡਿਜ਼ਾਈਨ ਜੇ ਇਕੱਲੇ ਆ ਹੁਣ ਫੁੱਲ ਹੀ ਪਵਾਉਣੇ ਆ ਤਾਂ ਉਹਨੇ ਸਾਨੂੰ ਘੱਟ ਜੂਗਾ ਕੰਮ।
ਹਾਂਜੀ, ਬਾਕੀ ਡਿਜ਼ਾਈਨ ਦੇ ਉੱਪਰ ਆ। ਹਾਂਜੀ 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 ਹਾਂਜੀ। ਜੇ ਤੁਸੀਂ ਮੋਤੀ ਸਿੱਪੀ ਦਾ ਕੰਮ ਕਰਨਾ, ਕੰਮ ਵਧਾਉਣਾ, ਉਹ ਡਿਵਾਈਸ ਲੱਗਦੀ ਹੈ, ਉਹ 35,000 ਤੋਂ ਲੈ ਕੇ 1.75 ਲੱਖ ਤੱਕ ਜਾਂਦੀਆਂ ਨੇ।
ਹਾਂ ਹਾਂ ਹਾਂ, ਡਿਵਾਈਸ ਲੱਗਦੀ ਹੈ, ਉਹਦੇ ਨਾਲ ਅਟੈਚ ਹੋ ਜਾਂਦੀ ਹੈ।
ਹਾਂ, ਉਹ ਤੁਸੀਂ ਬਾਅਦ 'ਚ ਵੀ ਲਵਾ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਨਾਲ ਹੀ ਲੈਣੀ ਹੈ, ਨਾਲ ਹੀ ਕਰਨਾ, ਇਸ ਤਰ੍ਹਾਂ ਕੁਛ ਨਹੀਂ।
ਓਕੇ, ਠੀਕ ਹੈ। ਹਾਂ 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 ਹਾਂ, ਬਾਅਦ ਚ ਐਡ ਹੋ ਜਾਏਗੀ ਬੇ।
ਜੀ। ਤੋਂ ਇਲਾਵਾ ਵੀ ਜਿਹੜੇ ਪਿੰਡਾਂ 'ਚ ਬੀਬੀਆਂ ਬੈਠੀਆਂ ਨੇ, ਪਿੰਡਾਂ 'ਚ ਵਿਹਲੇ ਬੈਠੇ ਨੇ, ਕੰਮ ਕਰਨਾ ਵਾ, ਉਹ ਵੀ ਚਲਾ ਸਕਦੇ ਆ।
ਹਾਂਜੀ ਹਾਂ ਹਾਂ, ਉਹ ਵੀ ਕਰ ਸਕਦੇ ਨੇ।
ਹਾਂਜੀ।
ਕੰਮ ਸ਼ੁਰੂ ਕਰਨਾ, ਵੇਖੋ ਮਸ਼ੀਨਰੀ ਹੈਗੀ ਏ, ਸਿਰਫ ਉਂਗਲਾਂ ਦੇ ਪੋਟਿਆਂ ਨਾਲ ਕੰਮ ਕਰੀ ਜਾਣਾ ਆਪਾਂ।
ਬਾਕੀ ਇਹਨੂੰ ਚਲਾਉਣਾ ਕੋਈ ਔਖਾ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ, ਸਰਵਿਸ ਸਾਡੀ ਹੈਗੀ ਹੈ।
ਹਾਂ, ਹੂੰ ਹੂੰ ਇੱਕ ਵਾਰੀ ਤੁਸੀਂ ਯਾਨੀ ਕਿ ਡੈਮੋ।
ਅਸੀਂ ਜੰਮੂ ਅਸੀਂ ਹਾਂ, ਅਸੀਂ ਜੰਮੂ ਤੱਕ ਸਰਵਿਸ ਦੇਈਦੀ ਹੈ।
ਅੱਛਾ ਜੀ,
ਮਤਲਬ ਇੱਕ ਹੁੰਦਾ ਵਾ ਕਿ ਮਸ਼ੀਨ ਲੈ ਲਈ, ਚਲਾਉਣੀ ਕਿੱਦਾਂ, ਕੋਈ ਦਿੱਕਤ ਆ ਗਈ ਕੀ ਕਰਾਂਗੇ, ਅਸੀਂ ਉਹਨਾਂ ਦੇ ਮਗਰ ਪਹੁੰਚੀਦਾ, ਮਸ਼ੀਨ ਵੀ ਪਹੁੰਚਾਈ ਦੀ, ਸਰਵਿਸ ਵੀ ਪਹੁੰਚਾਈ ਦੀ, ਹਰ ਚੀਜ਼ ਦੀ ਫੈਸਿਲਿਟੀ ਹੈਗੀ।
ਠੀਕ ਹੈ। ਹਾਂਜੀ ਹਾਂ, ਠੀਕ ਹੈ। ਹਾਂ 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 ਹਾਂ, ਕਿਉਂਕਿ ਬਾਅਦ ਚ ਕਈ ਵਾਰ ਕੋਈ ਦਿੱਕਤ ਪਰੇਸ਼ਾਨੀ ਆ ਜਾਏ ਨਾ, ਇੱਕ ਵਾਰੀ ਲਾ ਲੇ।
ਹਾਂਜੀ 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 ਹਾਂਜੀ।
ਹੁਣ ਯਾਨੀ ਕਿ ਰੀਲਾਂ ਵਗੈਰਾ ਲੱਗੀਆਂ, ਇਹ ਫਿਰ ਆਪਾਂ ਨੂੰ ਅਲੱਗ ਤੋਂ ਕੋਈ ਸਪੈਸ਼ਲ ਤਾਂ ਨਹੀਂ ਵੀ ਇਸੇ ਮਸ਼ੀਨ ਲਈ ਬਣੀਆਂ ਨੇ?
ਨਹੀਂ ਨਹੀਂ ਨਹੀਂ, ਉਹ ਮਿਲ ਜਾਂਦੀਆਂ ਨੇ, ਅਸੀਂ ਸਾਡੇ ਕੋਲ ਵੀ ਮਿਲ ਸਕਦੀ।
ਕਢਾਈ ਵਾਲੀਆਂ ਕਿਤੋਂ ਵੀ ਆਪਾਂ ਲੈ ਸਕਦੇ? ਹਾਂ, ਲੁਧਿਆਣਾ ਤੇ ਹੈ ਹੀ ਨੇ ਤਾਂ।
ਜੇ ਉਹਨਾਂ ਨੂੰ ਨੇੜਾ ਪੈਂਦਾ ਕੋਈ ਪਿੰਡ ਪਿੰਡ 'ਚ ਮਿਲਦੀ, ਉਹ ਉੱਥੋਂ ਵੀ ਮਿਲ ਜਾਣਗੀਆਂ।
ਹਾਂ ਹਾਂ, ਉੱਥੇ ਵੀ ਮਿਲ ਜਾਣਗੀਆਂ।
ਜੇ ਕੋਈ ਬੰਦਾ ਜਿੱਦਾਂ ਡੇਰੇ 'ਚ ਬੈਠਾ ਮੰਨ ਲਓ, ਪਿੰਡ ਦੇ ਨਾਲ ਗਾਂਹ ਚਲਾ ਗਿਆ, ਉਹਨੂੰ ਨਹੀਂ ਜਾ ਸਕਦਾ, ਉਹ ਸਾਨੂੰ ਫੋਨ ਲਾ ਦਿੰਦਾ, ਅਸੀਂ ਕੋਰੀਅਰ ਕਰ ਪਾਸ ਕਰ ਦਿੰਦੇ।
ਹਾਂ ਹਾਂ, ਅੱਛਾ, ਤੁਸੀਂ ਵੀ ਉੱਥੇ ਯਾਨੀ ਕਿ ਮੁਹੱਈਆ ਕਰਵਾ ਦਿੰਦੇ।
ਹਾਂਜੀ, ਸੂਈਆਂ ਤੋਂ ਲੈ ਕੇ ਹਰ ਚੀਜ਼।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਤੁਸੀਂ ਮਸ਼ੀਨ ਦੇ ਬਾਰੇ, ਕਢਾਈ ਦੇ ਬਾਰੇ ਕੁਛ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਲੈ ਸਕਦੇ ਹੋ।
ਹਾਂ
ਇਸ ਤੋਂ ਇਲਾਵਾ ਪ੍ਰਿੰਟਿੰਗ ਦੇ ਬਾਰੇ ਵੀ ਜਾਣਕਾਰੀ ਚਾਹੀਦੀ, ਉਹ ਵੀ ਲੈ ਲਓ ਜੀ।
ਹਾਂ ਹਾਂ ਹਾਂ, ਠੀਕ ਹੈ। ਸ਼ੁਕਰੀਆ ਵੀਰ ਜੀ, thank you ਜੀ, thank you.
ਓਕੇ okay, ਮਿਹਰਬਾਨੀ, thank.